ਗੁਰੂ ਦੀ ਫੌਜ ਵੱਲੋਂ ਚਲਾਇਆ ਗਈ ਮੁਹਿੰਮ ਦੇ ਤਹਿਤ ਭਾਈ ਨਮਦੀਪ ਸਿੰਘ ਨੰਨੂ ਨੇ ਬੀਬੀ ਨਮਦੀਪ ਕੌਰ ਜਿਸ ਨੂੰ ਖੁੰਡੇ ਵਾਲੀ ਸਰਕਾਰ ਦੇ ਨਾਮ ਨਾਲ ਵੀ ਜਣਾਇਆ ਜਾਂਦਾ ਹੈ ਹੈਲੋ ਅ ਭਾਈ ਗੁਰਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮਾਤਾ ਜੀ ਠੀਕ ਹੋ ਹਾਂਜੀ ਭਾਈ ਗੁਰਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਬਿਲਕੁਲ ਠੀਕ ਹੈ ਜੀ ਤੁਸੀਂ ਸੁਣਾਓ ਹਾਂਜੀ ਹਾਂਜੀ ਠੀਕ ਹੈ ਜੀ ਮੈਂ ਨਾ ਨਵਦੀਪ ਸਿੰਘ ਨੰਨੂ ਬੋਲਦਾ ਜੀ ਹਾਂਜੀ ਹਾਂਜੀ ਤੇ ਉਹ ਉਹਨਾ ਬਾਬਾ ਜੀ ਨੇ ਗੱਲ ਕਰਨੀ ਸੀ ਕਿ ਮਨਸ਼ੀਰ ਸਿੰਘ ਫਾਲਤੂ ਜੀ ਨੇ ਤੁਹਾਡੇ ਨਾਲ ਅੱਛਾ ਜੀ ਤੇ ਚਲੋ ਤੁਹਾਨੂੰ ਮੈਂ ਹੀ ਦੱਸ ਦਿੰਦਾ ਮੈਸੇਜ ਉਹ ਤਾਂ ਹੁਣ ਅੰਦਰ ਬੈਠੇ ਆ ਹਾਂਜੀ ਹਾਂਜੀ ਉਹ ਇਹੀ ਗੱਲ ਕਰ ਰਹੀ ਸੀ ਵੀ ਤੁਸੀਂ ਨੇ ਵੀਡੀਓ ਦੇ ਵਿੱਚ ਮਾਤਾ ਜੀ ਕਿਹਾ ਸੀਗਾ ਵੀ ਬਾਬਾ ਜੀ ਮੇਰੇ ਨਾਲ ਇੰਟਰਵਿਊ ਦੇ ਵਿੱਚ ਬੈਠਣ ਹਾਂਜੀ ਤੇ ਵੀ ਮੇਰਾ ਮਤਲਬ ਕਿ ਮੇਰੀ ਵੀਡੀਓ ਉਹਨਾਂ ਤੱਕ ਪਹੁੰਚਾਈ ਜਾਵੇ ਹਾਂਜੀ ਤੇ ਆਪਾਂ ਫੇਰ ਨਹੀਂ ਬੈਠ ਜਾਨੇ ਕਿਤੇ ਸਾਂਝੀ ਥਾਂ ਤੇ ਦੇਖੋ ਜੀ ਇਹ ਤਾਂ ਇਹ ਫਾਲਤੂ ਦੀਆਂ ਗੱਲਾਂ ਆ ਬਾਬਾ ਜੀ ਦੇਖੋ ਇਹ ਇਹ ਤਾਂ ਇਹ ਹੈ ਵੀ ਜਿਹੜਾ ਤੁਹਾਨੂੰ ਕੋਈ ਹੋਰ ਕੋਈ ਚੀਜ਼ ਨਜ਼ਰ ਨਹੀਂ ਆਉਂਦੀ ਤੁਸੀਂ ਦੂਸਰੇ ਨੂੰ ਲੈ ਕੇ ਤੁਰ ਪਏ ਆ ਦੇਖੋ ਮੇਰੀ ਗੱਲ ਤਾਂ ਸੁਣੋ ਦੇਖ ਮੇਰੀ ਗੱਲ ਸੁਣੋ ਵੀਰ ਜੀ ਤੁਸੀਂ ਮੇਰੇ ਵੱਡੇ ਵੀਰਾਂ ਛੋਟੇ ਵੀਰਾਂ ਨਹੀਂ ਨਹੀਂ ਮੈਂ ਤਾਂ ਛੋਟਾ ਹੀ ਆ ਜੀ ਮੈਂ ਤੁਸੀਂ ਤੇ ਮੇਰੇ ਵੱਡੇ ਆ ਮੈਂ ਤਾਂ ਬਹੁਤ ਛੋਟਾ ਆ ਮੈਂ ਪਹਿਨੇ ਮੇਰੀ ਬੇਨਤੀ ਸੁਣ ਲਓ ਹਾਂਜੀ ਤੁਸੀਂ ਫੋਨ ਕੀਤਾ ਵੀ ਤੁਹਾਡੇ ਨਾਲ ਪਹਿਲਾਂ ਹਰਪ੍ਰੀਤ ਸਿੰਘ ਖਾਲਸਾ ਜੀ ਨੇ ਵੀ ਗੱਲ ਕੀਤੀ ਆਪਣੇ ਭਾਈ ਜੀ ਨਾਲ ਹਾਂਜੀ ਹਾਂਜੀ ਗੱਲ ਫੋਨ ਹੋਈ ਨਾ ਦੇਖੋ ਪਹਿਲਾਂ ਮੇਰੀ ਤਾਂ ਧਿਆਨ ਨਾਲ ਗੱਲ ਸੁਣੋ 5 ਮਿੰਟ ਨਹੀਂ ਤੁਸੀਂ ਮੇਰੀ ਮੇਰੀ ਬੇਨਤੀ ਸੁਣ ਲਓ ਮੈਂ ਤੁਹਾਡੀ ਸੁਣੂਗਾ ਮੈਂ ਤੁਹਾਡੀ ਸੁਣੂਗਾ ਤੁਸੀਂ ਬਾਬਾ ਜੀ ਨਾਲ ਗੱਲ ਹੋਈ ਦੇਖੋ ਇੰਨਾ ਪ੍ਰੈਸ਼ਰ ਪਾ ਕੇ ਕਿਸੇ ਨੂੰ ਰੱਬ ਬਣਾਉਣਾ ਤੁਸੀਂ ਰੱਬ ਬਣਦੇ ਹੋ ਅਸੀਂ ਦੇਖੋ ਪੀਰਾਂ ਨੂੰ ਠੀਕ ਆ ਸਾਡੇ ਦੇਖੋ ਸਾਨੂੰ ਜੇ ਉਹਨਾਂ ਨੇ ਪਹੁੰਚਾਇਆ ਨਾ ਮੈਂ ਤੁਹਾਨੂੰ ਸਾਰੀ ਭੈਣੇ ਤੁਸੀਂ ਨਾ ਮੇਰੀ ਬੇਟੀ ਥੋੜੀ ਮੈਂ ਗੱਲ ਸੁਣੂਗਾ ਥੋੜੀ ਗੱਲ ਸੁਣੂਗਾ ਤੁਸੀਂ ਬਕਾਇਦਾ ਰਿਕਾਰਡਿੰਗ ਨੈੱਟ ਤੇ ਵੀ ਪਾਉਂਗੇ ਥੋੜੀ ਮੈਂ ਸਾਰੀ ਗੱਲ ਸੁਣੂਗਾ ਜੀ ਕੋਈ ਗੱਲ ਨਹੀਂ ਤੁਸੀਂ ਰਿਕਾਰਡਿੰਗ ਵੀ ਕਰ ਲਓ ਤੇ ਮੇਰੀ ਬੇਨਤੀ ਸੁਣੋ ਮੈਂ ਤੁਹਾਨੂੰ ਭੈਣ ਕਹਿ ਕੇ ਮੇਰੇ ਸਤਕਾਰਯੋਗ ਤੁਸੀਂ ਵੱਡੇ ਮੈਂ ਤੁਹਾਡੇ ਬੱਚਾ ਨਹੀਂ ਤੁਸੀਂ ਵੀ ਸਾਡੇ ਵੀਰ ਹੋ ਸਾਡੇ ਕਿੰਨੂ ਅਸੀਂ ਖਾਸ ਪਾਸੋਂ ਦੇਖੋ ਜੀ ਮੇਰੀ ਬੇਨਤੀ ਸੁਣੋ ਦੇਖੋ ਜੀ ਸਾਡੇ ਸਾਡੇ ਵੀਰ ਹੋ ਸਾਡੇ ਅਸੀਂ ਕਿਉਂ ਕਹੀਏ ਵੀ ਸਾਡੇ ਨਹੀਂ ਸਾਡੇ ਆਪਣੇ ਹਾਂ ਅਸੀਂ ਕਿਉਂ ਕਹੀਏ ਤੁਹਾਡੇ ਤੇ ਪ੍ਰੈਸ਼ਰ ਕਿਨੇ ਪਾਇਆ ਜੀ ਤੁਸੀਂ ਕਹਿੰਦੇ ਮੇਰੇ ਤੇ ਪ੍ਰੈਸ਼ਰ ਪਾਇਆ ਨਹੀਂ ਪ੍ਰੈਸ਼ਰ ਨਹੀਂ ਮੈਂ ਕਿਹਾ ਵੀ ਬਾਬਿਆਂ ਨਾਲ ਜਦੋਂ ਗੱਲ ਹੋਈ ਵੀ ਉਹ ਇਹ ਕਹਿੰਦੇ ਵੀ ਸਾਡੇ ਅਸੀਂ ਪੀਰਾਂ ਨੂੰ ਮੰਨਦੇ ਚਲੋ ਠੀਕ ਹੈ ਇਹਦਾ ਕੋਈ ਰੀਜਨ ਅਸੀਂ ਪੀਰਾਂ ਨਾਲ ਕਿਉਂ ਗਏ ਤੁਸੀਂ ਪਹਿਲਾਂ ਇਹ ਚੀਜ਼ਾਂ ਨੂੰ ਪੁੱਛੋ ਆ ਕੇ ਉਹਨਾਂ ਨੇ ਉਹਨਾਂ ਨੇ ਤਾਂ ਬੜੇ ਸਤਕਾਰ ਨਾਲ ਗੱਲ ਕੀਤੀ ਐ ਭੈਣੇ ਤੁਹਾਡੇ ਨਾਲ ਨਹੀਂ ਨਹੀਂ ਸਾਡੇ ਨਾਲ ਨਹੀਂ ਕੀਤੀ ਬਾਬਿਆਂ ਨਾਲ ਗੱਲ ਕੀਤੀ ਫਿਰ ਉਹ ਕਹਿੰਦੇ ਵੀ ਤੁਸੀਂ ਆਪਣੇ ਆਪ ਨੂੰ ਰੱਬ ਕੋ ਹੁੰਨੇ ਹੋ ਦੇਖੋ ਅਸੀਂ ਤਾਂ ਕਿਸੇ ਕਿਸੇ ਜਗ੍ਹਾ ਤੇ ਸਾਡਾ ਕੋਈ ਪਿੰਡ ਦਾ ਆਣ ਕੇ ਕੋਈ ਮੈਂਬਰ ਕਹਦੇ ਵੀ ਅਸੀਂ ਰੱਬ ਖੌਣੇ ਆ ਨਹੀਂ ਨਹੀਂ ਜੂਰੀ ਬੇਚੀ ਸੁਣੋ ਦੇਖੋ ਵੀਰ ਜੀ ਮੇਰੀ ਗੱਲ ਸੁਣ ਸਾਡੇ ਪਿੰਡ ਦਾ ਕਹਦੇ ਵੀ ਕੋਈ ਗੁਰੂ ਘਰ ਨਾਲ ਨਹੀਂ ਸਾਡੇ ਗੁਰੂ ਗ੍ਰੰਥ ਸਾਹਿਬ ਤੋਂ ਸ਼ੁਰੂ ਅਸੀਂ ਜਦੋਂ ਆਗਾਜ਼ ਕਰਦੇ ਹਾਂ ਨਾ ਮਹਿਫਲ ਦਾ ਸਰਕਾਰ ਦੇ ਮੇਰੀ ਦਾ ਤੁਸੀਂ ਤੁਸੀਂ ਵੀ ਸੁਣ ਲਉਣਾ ਜੀ ਭੈਣੀ ਤੁਸੀਂ ਤੁਸੀਂ ਕਹੀ ਜਾਂਦੇ ਹੋ ਪੂਰਾ ਪਿੰਡ ਦੀ ਤੁਸੀਂ ਕਹੀ ਜਾਂਦੇ ਹੋ ਹੁੰਦੇ ਇੱਥੇ ਜਦੋਂ ਮੇਲਾ ਹੁੰਦਾ ਸਰਕਾਰ ਦਾ ਹੁਣ ਮੇਰੀ ਵੀ ਸੁਣ ਲਉਣਾ ਜੀ ਮੇਰੀ ਵੀ ਸੁਣ ਲਓ ਹਾਂਜੀ ਮੈਨੂੰ ਤਾਂ ਕਿਸੇ ਗੱਲ ਦਾ ਨਹੀਂ ਮੈਂ ਤਾਂ ਤੁਸੀਂ ਵੀਡੀਓ ਦੇ ਵਿੱਚ ਮੇਰੇ ਕੋਲੇ ਤੁਹਾਡੀ ਇੱਕ ਭੈਣੀ ਵੀਡੀਓ ਆਈ ਆ ਤੁਸੀਂ ਕਹਿੰਦੇ ਹੋ ਵੀ ਮੈਂ ਸਾਬਤ ਕਰਕੇ ਵਿਖਾਉਂਗੀ ਵੀ ਮਨਪ੍ਰੀਤ ਮੇਰੇ ਨਾਲ ਇੰਟਰਵਿਊ ਕਰੇ ਹਾਂ ਜੀ ਆਪੋ ਕਰ ਲੈਣੀ ਆ ਤੁਸੀਂ ਸਾਬਤ ਕਰ ਦਿਓ ਤੇ ਅਸੀਂ ਤੁਹਾਡੇ ਮਰੀਦ ਬਣ ਜਾਾਂਗੇ ਦੇਖੋ ਬਾਬਾ ਜੀ ਅਸੀਂ ਇਦਾਂ ਦੀਆਂ ਚੀਜ਼ਾਂ ਦੇ ਮਗਰ ਨਹੀਂ ਜਾਣਾ ਅਸੀਂ ਫਕੀਰ ਲੋਗ ਆ ਜੇ ਵੈਸੇ ਤੁਸੀਂ ਕਿਸੇ ਗੱਲ ਤੋਂ ਸਾਨੂੰ ਖੁਰੀਸ ਕੇ ਲਈ ਲਾਣਾ ਨਾ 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 ਪਿਆਰਾ ਸੀ ਜੇ ਤੁਸੀਂ ਇਸ ਪੀ ਤੇ ਆ ਨਾ ਵੀ ਇਹਨਾਂ ਨੂੰ ਜ਼ਬਰਦਸਤੀ ਇੱਧਰ ਨਹੀਂ ਮਿਲਿਆ ਤਾਂ ਕੋਈ ਹੋਰ ਲੱਭ ਲਿਏ ਆਪਾਂ ਆਪਾਂ ਉਹਨਾਂ ਦੀ ਜਗ੍ਹਾ ਅੱਗੇ ਲੈ ਕੇ ਆ ਜੀ ਆਈ ਨਹੀਂ ਕਰੀਦਾ ਹੁੰਦਾ ਅਗਲੀ ਦੀ ਵੀ ਸੁਣੀ ਦੀ ਹੁੰਦੀ ਹੈ ਨਾ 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 ਸੁਣ ਲਓ ਦੇਖੋ ਜੀ ਮੈਂ ਤਾਂ ਤੁਸੀਂ ਤੁਸੀਂ ਇੰਟਰਵਿਊ ਕਰਨਾ ਸੀ ਤੇ ਕਿਹਾ ਦੇਖੋ ਤੁਹਾਨੂੰ ਪੰਛੀ ਆੜੀ ਸਿਖਾਇਆ ਵੀ ਤੁਸੀਂ ਕਿਸੇ ਨਾਲ ਟੱਕਰਾ ਲਓ ਜਾ ਜਾ ਕੇ ਹਰੇ ਨਾਲ ਓਕੇ ਓਕੇ ਤੇ ਫਿਰ ਫਿਰ ਤੁਸੀਂ ਵੀਡੀਓ ਦੇ ਵਿੱਚ ਆਏ ਕਿਉਂ ਕਿ ਆ ਵੀ ਮੇਰੇ ਨਾਲ ਤੇ ਵੀਡੀਓ ਕਰੀਂ ਵੀਡੀਓ ਚ ਕੀ ਕਰੋ ਫਿਰ ਤੁਸੀਂ ਕਿਉਂ ਜਿੰਦਗੀ ਕਰਦੇ ਕਿਸੇ ਦੇ ਘਰ ਤੇ ਜਾ ਕੇ ਜਿੰਦਗੀ ਦੀ ਕਮਾਈ ਕੀਤੀ ਹੋਈ ਤੁਸੀਂ ਕਿਉਂ ਬਰਬਾਦ ਕੀਤੀ ਇੱਕ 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 ਮਿੰਟ ਤੁਸੀਂ ਸਾਬਤ ਕਰ ਦੋ ਆਪਾਂ ਇੰਟਰਵਿਊ ਕਰ ਲੈਣੀਆਂ ਸਾਬਤ ਰੱਬ ਸਰਕਾਰ ਹੈਗੀ ਪੀਰ ਹੈਗੇ ਆ ਗੁਰੂ ਵੀ ਹੈਗੇ ਪੀਰ ਵੀ ਹੈਗੇ ਸਭ ਕੁਝ ਆ ਮੈਂ ਸਾਬਤ ਕਰੀ ਦਿੰਦਾ ਕਿ ਕਾਹਤੋਂ ਵੀ ਸਾਬਤ ਕੀ ਕਰੀ ਮਾਨਪ੍ਰੀਤ ਸਿੰਘ ਖਾਲਸਾ ਤੇ ਭੈਣ ਜੀ ਮੇਰੀ ਗੱਲ ਸੁਣੋ ਇੱਕ ਮਿੰਟ ਇੰਨਾ ਤਾਂ ਤੁਸੀਂ ਬੋਲੀ ਜਾਂਦੇ ਮੈਂ ਤਾਂ ਤੁਹਾਨੂੰ ਇੰਨੀ ਗੱਲ ਕਹੀ ਨਹੀਂ ਹਾਂ ਮੈਂ ਤਾਂ ਇਹ ਬੇਨਤੀ ਕਰਨੀ ਚਾਹਣਾ ਵੀ ਮੇਰੀ ਭੈਣ ਨੇ ਅਸੀਂ ਹੁਣ ਅਸੀਂ ਸਾਡੇ ਸਾਹਮਣੇ ਆ ਕੇ ਸਿਰ ਝੁਕਾ ਕੇ ਕਹੀਏ ਪੀਰ ਹੈ ਨਹੀਂ ਖਤਮ ਹੈ ਅਸੀਂ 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 ਤਾਂ ਕੋਈ ਨਹੀਂ ਕਹਿੰਦੇ ਖਤਮ ਅਸੀਂ ਤਾਂ ਨੇ ਹੈਗੀ ਆ ਪਰ ਤੁਸੀਂ ਇਹ ਗੱਲ ਕਹੀ ਜੀ ਇੰਟਰਵਿਊ ਕਰਦੇ ਆ ਜਿਹੜੀ ਸਰਕਾਰ ਮੇਰੀ ਦੀ ਵਧੀਆ ਗੱਲ ਸਾਰੀ ਕਰਦੇ ਆ ਸਾਰੀ ਕਰਦੇ ਆ ਜੀ ਅਸੀਂ ਵੀ ਕਰਦੇ ਆ ਸਾਰੇ ਕਰਦੇ ਆ ਅਸੀਂ ਹੁਣ ਅਸੀਂ ਕਹਿ ਰਹੇ ਹਾਂ ਸਾਡੇ ਮੂਹਰੇ ਖੜ੍ਹ ਜਾਂਦੇ ਵੀ ਪੀਰ ਹੈ ਨਹੀਂ ਕਿ ਦੁਨੀਆ ਤੇ ਹੈ ਤੁਸੀਂ ਭਾਈ ਸਾਹਿਬ ਨੂੰ ਇਹ ਕਿਹਾ ਤੁਸੀਂ ਤੁਸੀਂ ਸੀਐਮ ਸਾਹਿਬ ਨੂੰ ਬੇਨਤੀ ਕੀਤੀ ਨਹੀਂ ਭਾਈ ਮਾਨਪ੍ਰੀਤ ਸਿੰਘ ਕਾਲਦਾ ਦੇ ਪਰਚੇ ਦਰਜ ਕਰੋ ਮਾੜਾ ਕੀ ਕੀਤਾ ਉਹਨੇ ਤੇ ਤੁਸੀਂ ਜਲੀਲ ਕਿਉਂ ਕੀਤਾ ਸਾਨੂੰ ਪਤਾ ਕੋਈ ਵੀ ਸਦਮੇ 'ਚ ਆ ਕੇ ਕੋਈ ਵੀ ਕਿਸੇ ਸੰਗਤ ਨੂੰ ਰਿਸਪੌਂਸ ਨਹੀਂ ਲੈਂਦੇ ਅਸੀਂ ਦੀ ਤੁਸੀਂ ਤੁਸੀਂ ਸੰਗਤ ਨੂੰ ਕਿਉਂ ਜਲੀਲ ਕਰਦੇ ਹੋ ਤੁਸੀਂ ਕਹੋਗੇ ਅਧਿਕਾਰ ਕਰ ਜਾ ਕੇ ਅਸੀਂ ਜਿਹਨੂੰ ਹਰ ਕੋਈ ਸਦਮੇ 'ਚ ਜਾਂਦਾ ਹੈ ਜਾਂ ਹਰ ਕੋਈ ਤੁਹਾਨੂੰ ਕੀ ਪਤਾ ਕਿੰਨਾ ਕੁ ਜਲੀਲ ਹੋ ਕੇ ਕਿਸੇ ਦੇ ਫੇਸ ਕਰ ਸਕਦਾ ਕਿਸੇ ਦੇ ਅੱਗੇ ਤੁਸੀਂ ਰੱਖੋ ਫਿਰ ਤੁਸੀਂ ਕੰਮ ਮੇਰੀ 1 ਮਿੰਟ ਗੱਲ ਸੁਣੋ ਫਿਰ ਅਸੀਂ ਕਰਨ ਤੋਂ ਥੱਕੇ ਨਹੀਂ ਵੀਡੀਓ ਬਣਾਈ ਆ ਕਿਸੇ ਨੂੰ ਕੁੱਟ ਮਾਰ ਕੀਤੀ ਆ ਦੱਸੋ ਇਹਦੀ ਕੋਟਮਰ ਕੀਤੀ ਹੈ ਜਿਨ੍ਹਾਂ ਨੂੰ ਇੰਨਾ ਜਲੀਲ ਕਰਦੇ ਹੁੰਦਾ ਨਾ ਬੱਸ ਨਹੀਂ ਹੁੰਦਾ ਦੇਖੋ ਪਾਪਾ ਜੀ ਸਿਆਣ ਆਪਣਾ ਬੰਦ ਖੋਲਿਆ ਦੇਖੋ ਮੈਨੂੰ ਸਿਆਣ ਬਣਾ ਲਓ ਨਹੀਂ ਨਹੀਂ ਤੁਸੀਂ ਮੈਂ ਤਾਂ ਇਸ ਗੱਲ ਕਹਿਣਾ ਤੁਸੀਂ ਕੋਈ ਐਕਸ਼ਨ ਲੈਣਾ ਨਾ ਕੋਈ ਤੁਸੀਂ ਕਹਿੰਦੇ ਵੀ ਜੇ ਤੁਸੀਂ ਡਾਂਗਾ ਛੋਟਿਆਂ ਦਾ ਐਕਸ਼ਨ ਲੈਣਾ ਲੈ ਲਓ ਅਸੀਂ ਪੀਰਾਂ ਨੂੰ ਮੰਨਦੇ ਆ ਅਸੀਂ ਪੀਰਾਂ ਨੂੰ ਮੰਨਦੇ ਆ ਅਸੀਂ ਆਪਣੇ ਗੁਰੂ ਨੂੰ ਮੰਨਦੇ ਆ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਹੀ ਮੰਨਦੇ ਆ ਪੈਣੀ ਅਸੀਂ ਤਾਂ ਇਹ ਗੱਲ ਹੀ ਨਹੀਂ ਕਹੀ ਕਿ ਤੁਸੀਂ ਡਾਂਗਾ ਛੋਟਿਆਂ ਨਾਲ ਇਹ ਤਾਂ ਸਤਕਾਰ ਨਾਲ ਗੱਲ ਕੀਤੀ ਹੈ ਅਸੀਂ ਅਸੀਂ ਪੀਰਾਂ ਵਾਂ ਲਾਏ ਕਿਉਂ ਆਏ ਤੁਸੀਂ ਪੁੱਛੋ ਸਾਨੂੰ ਕਿਉਂ ਆਏ ਆ ਤੇ ਪਰਤ ਨੂੰ ਤਾਈਓ ਤਾਂ ਕਹੀ ਇਹਨੇ ਵੀ ਤੁਸੀਂ ਕਹਿੰਦੇ ਮੈਂ ਇੰਟਰਵਿਊ ਕਰਨੀ ਬਾਬੇ ਮਨਪ੍ਰੀਤ ਨੇ ਮੇਰੇ ਨਾਲ ਬੈਠੇ ਮੈਂ ਉਹਨੂੰ ਸਾਹਤ ਕਰੂੰਗੀ ਤੁਸੀਂ ਤੇ ਵੀ ਵੀ ਇੰਟਰਵਿਊ ਕਰਵਾਉਂਗੇ ਤੁਸੀਂ ਦੱਸੋ ਕਿਉਂ ਕਰਵਾਉਂਗੇ ਤੁਸੀਂ ਆਪ ਵੀ ਭੈਣੀ ਤੁਸੀਂ ਆਪ ਵੀ ਕਿਹਾ ਵੀਡੀਓ ਦੇ ਵਿੱਚ ਵੀ ਮਨਪ੍ਰੀਤ ਤੱਕ ਮੇਰੀ ਵੀਡੀਓ ਪਹੁੰਚਾਵੇ ਤੇ ਉਹ ਪਹੁੰਚ ਗਈ ਤੇ ਹੁਣ ਤੁਸੀਂ ਕਰੋ ਇੰਟਰਵਿਊ ਸੁਣੋ ਸਾਨੂੰ ਪੂਰੀ ਜੇ ਸਾਡੀ ਸੰਗਤ ਸਾਨੂੰ ਬਹੁਤ ਪਿਆਰ ਕਰਦੀ ਆ ਠੀਕ ਹੈ ਨਾ ਚਲੋ ਤੁਸੀਂ ਹੁਣ ਤੁਸੀਂ ਭੀ ਹਰ ਕੋਈ ਪਕਾਣੀ ਕਰਦਾ ਤੇ ਜਾਂ ਹਰ ਕੋਈ ਠੱਗਦਾ ਹੀ ਹੈ ਲੋਕਾਂ ਨੂੰ ਕਹਿਣ ਦਾ ਮਤਲਬ ਇਹ ਹੈ ਮੇਰੀ ਗੱਲ ਸੁਣੋ ਵਾਏ ਗੁਰੂ ਦਾ ਦਿੱਤਾ ਬਹੁਤ ਪੁੱਛ ਸਾਡੇ ਕੋਲ ਤੁਸੀਂ ਸੁਣੋ ਵੀਡੀਓ ਤੋਂ ਵੀਡੀਓ ਤੋਂ ਤੁਸੀਂ ਜਵਾਬ ਆ ਤੁਹਾਡਾ ਇੰਟਰਵਿਊ ਤੋਂ ਚਲੋ ਕੋਈ ਗੱਲ ਨਹੀਂ ਸਾਡੇ ਕੋਲ ਵੇਚ ਕੇ ਡੇਰਾ ਬਣਾਉਣ ਲੱਗੇ ਤੁਸੀਂ ਦੱਸੋ ਰੋਕ ਲਓਗੇ ਮੈਨੂੰ ਡੇਰਾ ਅਸੀਂ ਤਾਂ ਕੋਈ ਨਹੀਂ ਨਹੀਂ ਤੁਸੀਂ ਇੰਟਰਵਿਊ ਕਰੋ ਤੁਸੀਂ ਭਾਈ ਦੇਗਾ ਤੁਸੀਂ ਇੰਟਰਵਿਊ ਤੋਂ ਅੱਜ ਤਾਂ ਦੀ ਜਮੀਨ ਜਾਇਦਾਦ ਉਸ ਕੋਠੀ ਵੀ ਵੇਚ ਕੇ ਕਹਿੰਦੇ ਵੀ ਅਸੀਂ ਆਦਾ ਡੇਰਾ ਬਣਾਵਾਂਗੇ ਤੁਸੀਂ ਗੁਰਦੁਆਰਾ ਬਣਾ ਰਹੇ ਘਰ ਵੇਚ ਕੇ ਬਣਾਉਂਗੇ ਮੈਂ ਦੇਖ ਕੇ ਦਿੰਦੀ ਆ ਮੈਂ ਦੇਖ ਕੇ ਪ੍ਰੂਫ ਕਰੂੰਗੀ ਵੀ ਮੈਂ ਆਪਣਾ ਘਰ ਬੇਤ ਕੇ ਡੇਰਾ ਬਣਾਉਣ ਲੱਗੀ ਆ ਸਰਕਾਰਾਂ ਦਾ ਉਹਨਾਂ ਦਾ ਨਾਮ ਦੁਨੀਆ ਰਹਿੰਦੀ ਦੁਨੀਆ ਤੱਕ ਨਾ ਰਵੇ ਮੇਰੀ ਗੱਲ ਸੁਣੋ ਤੁਸੀਂ ਆਪਣੇ ਘਰ ਵਿੱਚ ਇੱਕ ਪਰਿਵਾਰ ਬਣਾਉਂਗੇ ਤੁਸੀਂ ਗੁਰੂ ਘਰ ਬਣਾਉਂਗੇ ਤੁਸੀਂ ਨਹੀਂ ਨਹੀਂ ਤੁਸੀਂ ਇੱਕ ਮਿੰਟ ਮੇਰੀ ਗੱਲ ਸੁਣੋ ਗੁਰੂ ਨੂੰ ਸਾਰੇ ਪਿਆਰ ਕਰਦੇ ਆਸੀਂ ਬਹੁਤ ਕਰਦੇ ਆਂ ਤੁਹਾਨੂੰ ਕੀ ਪਤਾ ਤੁਸੀਂ ਜੇ ਗੁਰੂ ਨੂੰ ਸਾਰੇ ਆਪਣੇ ਗੁਰੂ ਨੂੰ ਕਿੰਨਾ ਕਰਦੇ ਆ ਬਾਬੇ ਨਾਨਕ ਨੂੰ ਅਸੀਂ ਕਿੰਨਾ ਪਿਆਰ ਕਰਦੇ ਆ ਤੁਹਾਨੂੰ ਕੀ ਪਤਾ ਤੁਸੀਂ ਕਿੰਨਾ ਪਿਆਰ ਕਰਦੇ ਹੋ ਨਾ ਜੇ ਬਾਬੇ ਨਾਨਕ ਨੂੰ ਪਿਆਰ ਕਰਦੇ ਹੁੰਦੇ ਆਹ ਗੱਲ ਨਾ ਕਹਿੰਦੇ ਵੀ ਮਾਨਪ੍ਰੀਤ ਆਪ ਦਾ ਬੁੜੀਆਂ ਵਾਲਾ ਨਾਮ ਕਿਉਂ ਰੱਖੀ ਬੈਠਾ ਤਾਨੂੰ ਤਾਨੂੰ ਇਸ ਚੀਜ਼ ਦੀ ਵੀ ਮਾਤਾ ਜੀ ਸੋਚਣਾ ਚਾਹੀਦਾ ਸੀ ਜਦੋਂ ਤੁਸੀਂ ਉੱਥੇ ਗੋਰੀਪ੍ਰੀਤ ਸਿੰਘ ਜਾਂ ਗੋਰੀਪ੍ਰੀਤ ਕੋਰ ਆ ਉਹ ਵੀ ਨਾ ਤੁਸੀਂ ਕਹਿੰਦੇ ਇੰਨਾ ਲਬਜ਼ ਤੁਹਾਡੇ ਪੁੱਛਦੇ ਨੇ ਗਣੀ ਸੁਣ ਲੱਗਦਾ ਖਾਸਿਆ ਦੇ ਕਿਨੂੰ ਕਿਨੂੰ ਕਿਹਾ ਕਿਨੂੰ ਕਿਹਾ ਤੁਸੀਂ ਕਹਦੇ ਜੋਦੇ ਹੋਏ ਜਦੋਂ ਕਿਸੇ ਦੀ ਜਲੀਲ ਕਰਨੇ ਕਿਸੇ ਨੂੰ ਕਿਸੇ ਦੀ ਇੱਜ਼ਤ ਮਿੱਟੀ ਚ ਮਲੋੜੀ ਤੁਸੀਂ ਤੁਸੀਂ ਲੋਕਾਂ ਨੂੰ ਨਾ ਕਰੋ ਤੁਸੀਂ ਤੁਸੀਂ ਲੋਕਾਂ ਨੂੰ ਕਿਉਂ ਕਰਦੇ ਹੋ ਜੋਦੇ ਅਨਕ੍ਰਮ ਹੁੰਦੇ ਆ ਆਪਣੇ ਪੰਥਲੇ ਮਰਦੇ ਆ ਉਹ ਮਾਤਾ ਜੀ ਐ ਰੋਲਾ ਪਾਉਣ ਦਾ ਕੁਝ ਨਹੀਂ ਹੁਣ ਸਾਬਤ ਕਰੋ ਆਪਾਂ ਇੰਟਰਵਿਊ ਕਰਦੇ ਆ ਆਜੋ ਮੈਨੂੰ ਤੇ ਦੁਬਾਰਾ ਫੋਨ ਆਇਆ ਤੁਹਾਡਾ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣੀ ਨਹੀਂ ਤਾਂ ਮੇਰੇ ਮੈਂ ਹੋਰ ਤਾਂ ਨਹੀਂ ਨਾ ਕਿਸੇ ਨੇ ਕੁਛ ਕੀਤਾ ਮੇਰੀ ਮੌਤ ਦੇ ਜ਼ਿੰਮੇਵਾਰ ਤੁਸੀਂ ਹੋਗੇ ਜੇ ਕਿ ਮੈਨੂੰ ਦੁਬਾਰਾ ਐਸਾ ਮੈਨੂੰ ਫੋਨ ਕੀਤਾ ਤਾਂ ਨਹੀਂ ਨਹੀਂ 1 ਮਿੰਟ ਮੈਂ ਆਪਣੇ ਘਰ ਦੇਖ ਕੇ ਮੈਂ ਡੇਰਾ ਬਣਾਉਂਗਾ ਮੇਰੀ ਸਰਕਾਰ ਦਾ ਤੇ ਤੁਸੀਂ ਆਪਣੇ ਘਰ ਦੇਖ ਜਾ ਬੁਰਖਾਰ ਦੇ ਨਾਲ ਲਿਖੇ ਸਾਰਾ ਕੁਝ ਅਸੀਂ ਤਾਂ ਹੈ ਹੀ ਗੁਰੂ ਦੇ ਅਸੀਂ ਤਾਂ ਹੈ ਹੀ ਗੁਰੂ ਦੇ ਰੱਬ ਨਾਲ ਪਿਆਰ 1 ਮਿੰਟ ਰੱਬ ਨਾਲ ਪਿਆਰ ਹੁੰਦਾ ਸਾਰਿਆਂ ਨੂੰ ਹੁੰਦਾ ਤੁਸੀਂ ਜਿਹਦੀ ਜਾਂਦੇ ਆ ਦੁੰਡਾਂ ਦੇ ਨਾਲ ਕਿਉਂ ਜਿੱਤਦੇ ਹੋ ਕੋਈ ਗੱਲ ਨਹੀਂ ਰੌਲਾ ਪਾਉਣ ਨਾਲ ਰੌਲਾ ਪਾਉਣ ਨਾਲ ਕੁਝ ਨਹੀਂ ਹੁੰਦਾ ਤੁਸੀਂ ਕਿਹਾ ਸੀ ਵੀ ਮੈਂ ਇੰਟਰਵਿਊ ਕਰਨੀ ਹੈ ਬਾਬੇ ਮਾਨਪ੍ਰੀਤ ਸਿੰਘ ਨਾਲ ਬਿਲਕੁਲ ਨਹੀਂ ਬਿਲਕੁਲ ਨਹੀਂ ਮੇਰਾ ਮੈਂ ਤੁਹਾਨੂੰ ਦੱਸ ਦਿੱਤਾ ਬਿਲਕੁਲ ਵੀ ਸਾਡੇ ਕੋਲ ਇਹੋ ਜਿਹਾ ਫालतू ਕੰਮਾਂ ਲਈ ਟਾਈਮ ਨਹੀਂ ਹੈਗਾ ਇਹਨਾਂ ਕੋਲ ਤਾਂ ਹੋਰ ਸਾਡੇ ਫਿਰ ਫਿਰ ਪਹਿਲਾਂ ਦਮ ਰੱਖਿਆ ਕਰੋ ਫਿਰ ਪਹਿਲਾਂ ਫਿਰ ਪਹਿਲਾਂ ਵੀ ਵੀਡੀਓ ਨਾਲ ਬਣਾਇਆ ਕਰੋ ਭੈਣੇ ਦਮ ਹੈਗਾ ਤਾਂ ਭੈਣ ਮਰੀਏ ਉਹ ਭੈਣ ਮਰੀਏ ਫਿਰ ਪਹਿਲਾਂ ਵੀਡੀਓ ਦੇ ਵਿੱਚ ਆਂਦੇ ਆਪਣੇ ਵੀਰ ਵੀ ਬੋਲਦੀਆਂ ਮੈਂ ਤੂੰ ਤੁਸੀਂ ਤਾਂ ਹਲਦੀ ਪਈਆਂ ਤੁਸੀਂ ਤਾਂ ਇਹ ਵੀ ਗੱਲ ਕਹਿਤਾ ਸੀਗਾ ਵੀ ਮਾਨਤਰੀ ਜੀ ਮੈਨੂੰ ਕਮਾਲ ਦੇ ਸਿੰਘਾਂ ਨੇ ਸਰਵਾਰਾ ਆਹੋ ਗੱਲ ਚੰਗੀ ਸੀ ਉਹ ਬਾਬਾ ਕਿਵੇਂ ਕਿਵੇਂ ਤੀਵੀਆਂ ਨਾਲ ਜਦੋਂ ਆ ਗਏ ਤੁਸੀਂ ਕਹਿੰਦੇ ਜੋਦੇ ਹੋਏ ਤੇ ਮੈਂ ਤਾਂ ਆਣਾ ਵੀ ਆਪਦੇ ਬਾਈ ਨਾਲ ਗੱਲ ਕਰਾ ਦੋ ਬਾਈ ਨਾਲ ਗੱਲ ਕਰਾ ਦੋ ਤੁਸੀਂ ਤੀਵੀਆਂ ਨਾਲ ਜਦੋਂ ਲੱਗੇ ਤੁਸੀਂ ਤੁਸੀਂ ਕਹਿੰਦੇ ਜੋਨੇ ਹੋ ਤੇ ਜਦੋਂ ਤੀਵੀਆਂ ਬੰਦਿਆਂ ਨੇ ਜਿੱਦਦੀਆਂ ਉਦੋਂ ਜਦੋਂ ਤੀਵੀਆਂ ਬੰਦਿਆਂ ਨੇ ਜਿੱਦਦੀਆਂ ਉਦੋਂ ਤੁਸੀਂ ਕਿਸੇ ਦੀ ਇੱਜ਼ਤ ਕਰਨੀ ਸਿੱਖੀ ਨਹੀਂਗੀ ਤੇ ਮੈਂ ਤਾਂ ਇੱਜ਼ਤ ਕਰੀ ਜਾਂਦਾ ਮੈਂ ਤਾਂ ਭੈਣ ਕਿਹ ਕੀ ਬੁਲਾਇਆ ਦੇਖ ਕੇ ਗੁਰੂ ਪਾਤਸ਼ਾਹ ਨੂੰ ਪਤਾ ਨਹੀਂ ਮੰਨਣ ਵਾਲਾ ਤਾਨੂੰ ਕੀ ਪਤਾ ਵੀ ਜਿਹੜੇ ਪੀਰਾਂ ਨੂੰ ਮੰਨਣ ਵਾਲੇ ਗੁਰੂ ਪਾਤਸ਼ਾਹ ਕਿੰਨਾ ਖੁਸ਼ ਹੁੰਦੇ ਹੋਣਗੇ ਚਲੋ ਤੁਹਾਡਾ ਜਵਾਬ ਲੈਣੇ ਇੰਟਰਵਿਊ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਜਵਾਬ ਦਿੱਤਾ ਕੋਈ ਗੱਲ ਨਹੀਂ ਹੁਣ ਸਾਰੀ ਰਿਕਾਰਡਿੰਗ ਪਾਇਓ ਨੈਟ ਤੇ ਕੋਈ ਨਹੀਂ ਬਣ ਕੇ ਚੰਗਾ ਸਾਰੀ ਪਾਇਓ ਸਾਰੀ ਪਾਇਓ ਸਾਰੀ ਪਾਇਓ ਤੁਸੀਂ ਜਿੱਥੇ ਤੁਸੀਂ ਜੋ ਤੁਹਾਡਾ ਦਿਲ ਕਰਦਾ ਨਾ ਤੁਸੀਂ ਕਿਰਪਾਨਾ ਜੋ ਵੀ ਲੈ ਕੇ ਆਉਣਾ ਲੈ ਆਇਆ ਨਾ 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 ਅਸੀਂ ਤਾਂ ਚਾਹੀ ਨਹੀਂ ਅਸੀਂ ਤਾਂ ਕਹੀ ਨਹੀਂ ਅਸੀਂ ਤਾਂ ਅਸੀਂ ਤਾਂ ਨਾ ਚੱਕ ਸਕਦੇ ਠੀਕ ਹੈ ਜੋ ਕਰਦਾ ਬਿਲਕੁਲ ਨਹੀਂ ਕਰਾ ਸਕਦੇ ਬਿਲਕੁਲ ਨਹੀਂ ਕਰਾ ਸਕਦੇ ਬਹੁਤ ਸਤਿਕਾਰ ਆ ਸਾਡੇ ਮਾਨ ਚ ਨਹੀਂ ਮੇਰੀ ਗੱਲ ਸੁਣੋ ਬਹੁਤ ਸਤਿਕਾਰ ਆ ਅਸੀਂ ਤਾਂ ਚਪ ਕੇ ਥੁੱਡਿਆ ਨਾ ਮਾਰਨੇ ਆ ਤੇ ਇਹ ਤੁਹਾਨੂੰ ਦਾ ਬਿਲਕੁਲ ਨਹੀਂ ਸਾਡੇ ਸਾਡੇ ਮੈਂ ਤੁਹਾਡੇ ਨਾਲ ਪੀਉਂਗੀ ਮੈਂ ਤੁਹਾਡੇ ਨਾਲ ਤੁਹਾਡੇ ਚ ਤਾਂ ਹਿੰਮਤ ਹੀ ਨਹੀਂ ਅਸੀਂ ਅਸੀਂ ਕੋ ਚੱਕੀਏ ਅਸੀਂ ਤਾਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦੇ ਆ ਨਹੀਂ ਨਾ ਹੋ ਤੁਸੀਂ ਕਿਸੇ ਦੇ ਤੁਸੀਂ ਇਹਦਾ ਖਾਬ ਵੀ ਨਾ ਹੋ ਜਿੱਦ ਤੱਕ ਜੁੜੇਗੇ ਅਸੀਂ ਜੁੜੇ ਰਹਾਂਗੇ ਤੁਸੀਂ ਤਾਂ ਇੰਟਰਵਿਊ ਕਰਨ ਵਾਸਤੇ ਕਿਹਾ ਸੀ ਤੁਹਾਨੂੰ ਪਾਪੇ ਮਨਪ੍ਰੀਤ ਦਾ ਦੁੱਖ ਲੱਗਿਆ ਵੀ ਉਹਦੀ ਉਹਨੂੰ ਬੇਜੱਟ ਕਰਦੇ ਉਹਨੂੰ ਉਹਨੂੰ ਐਸ ਤਰ੍ਹਾਂ ਬੋਲਦੇ ਸਾਡੀ ਹੈਗੀ ਸਾਡੀ ਇੱਜ਼ਤ ਨਹੀਂ ਹੈ ਜੀ ਸਾਡੀ ਇੱਜ਼ਤ ਨਹੀਂ ਹੈ ਜੀ ਸਾਡੀ ਹੈਗੀ ਹੈ ਕਿਸ ਤਰ੍ਹਾਂ ਇਹਨੂੰ ਦੂਜੀ ਦਲੀਲ ਕਿਤਾ ਕਰਦੇ ਵੇ ਤ ਜਾ ਕੇ ਬਿਲਕੁਲ ਬਿਲਕੁਲ ਨਹੀਂ ਕੀਤਾ ਅਸੀਂ ਤਾਂ ਤੁਹਾਨੂੰ ਨਹੀਂ ਨਹੀਂ ਮੈਂ ਤਾਂ ਭੈਣ ਕਹਿ ਕੇ ਭੈਣੇ ਮੇਰੀ ਗੱਲ ਸੁਣੋ ਜੇ ਇੰਟਰਵਿਊ ਨਹੀਂ ਕਰਨੀ ਸੀ ਕੋੜਿਆਂ ਦੇ ਮਗਰ ਖਿੱਚਣ ਵਾਲੀ ਤੁਸੀਂ ਕੌਣ ਹੁੰਦੇ ਕੋੜਿਆਂ ਦੇ ਮਗਰ ਖਿੱਚਣ ਵਾਲੇ ਕਿਵੇਂ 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 ਹਾਂ ਮੇਰੇ ਕੋਲ ਵੀਡੀਓ ਪਈ ਹੈ ਨਾ ਅੱਜ ਸਤਿ ਮਤੋਂ ਪੋਨੀਆ ਹੁਣੇ ਪਾ ਦੋ ਪਾ ਦੋ ਪਾ ਦੋ ਜਿੱਥੇ ਕਹਿ ਰਹੇ ਮੇਰਾ ਹੀ ਨੰਬਰ ਹੈ ਮੇਰੀ ਸਕੂਲ ਜਾਣਾ ਮੈਂ ਹੁਣੇ ਪੋਨੀਆ ਮੇਰਾ ਹੀ ਮੇਰਾ ਹੀ ਨੰਬਰ ਆ ਮੇਰਾ ਹੀ ਨੰਬਰ ਆ ਸਾਰੀ ਵੀਡੀਓ ਪਾਇਓ ਹੁਣ ਨੈਟ ਤੇ ਜਿੰਨੀ ਆਪਣੀ ਗੱਲ ਵੀ ਕੱਟਿਆ ਨਾ ਨਾ ਚੱਕ ਅਸੀਂ ਨਹੀਂ ਚੱਕਦੇ ਅਸੀਂ ਮੈਂ ਪਾਨੀ ਹੁਣੇ ਪਾ ਵੀ ਵੀ ਭੈਣੇ ਇਹ ਵੀ ਇਹ ਵੀ ਇਹ ਵੀ ਇਹ ਵੀ ਲੈ ਕੇ ਪਾ ਦਿਓ ਵੀ ਮੇਰੀ ਭੈਣ ਨੇ ਇੰਟਰਵਿਊ ਲਈ ਕਿਹਾ ਸੀ ਤੇ ਹੁਣ ਮੇਰੀ ਭੈਣ ਇੰਟਰਵਿਊ ਕਰਨ ਤੋਂ ਜਵਾਬ ਦਿੱਤਾ ਤਾਂ ਫਿਰ ਕੀ ਹੋ ਗਿਆ ਫਿਰ ਕੀ ਹੋਊ ਤੁਹਾਡੇ ਵੀ ਕੋਈ ਹੋਣੀ ਲੱਗ ਜਣੇ ਬਿੱਲੇ ਨਹੀਂ ਲੱਗ ਜਣੇ ਤੁਹਾਡੇ ਜੇ ਮੈਂ ਇੰਟਰਵਿਊ ਤੋਂ ਨਾ ਕੀਤੀ ਨਾ ਅੱਜ ਵੀ ਬਿੱਲੇ ਨਹੀਂ ਲ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਤੁਹਾਨੂੰ ਕੁੜੀਆਂ ਮਾਰੀ ਜਾਂਦੀਆਂ ਮੈਂ ਕਹਿ ਲੈਂਦਾ ਤੁਸੀਂ ਚੰਗੇ ਬਣੋ ਧੰਨਵਾਦ ਪਰੇ ਧੰਨਵਾਦ ਦੇਖੋ ਬਾਬਾ ਹੋਵੇ ਸਾਡਾ ਕੋਈ ਨਹੀਂ ਅਸੀਂ ਤਾਂ 0 ਹੱਥ ਦਾ